ਸਰ, ਕੀ ਮਾਮਲਾ ਸਾਹਮਣੇ ਆਇਆ? ਇੱਕ ਸੀਆਈਡੀ ਦੇ dsp ਦੇ ਘਰ ਚੋਰੀ ਹੋਈ ਹੈ, ਕੀ ਅਨੁਮਾਨਨ ਨੁਕਸਾਨ ਹੈ ਤੇ ਕੀ ਹੋਇਆ?
ਅ, ਇਹ ਦੋ ਲੇਡੀਜ਼ ਜਿਹੜੀਆਂ ਹੈਗੀਆਂ ਅ, ਅ, ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋਈਆਂ ਸੀਗੀਆਂ ਕੰਮ ਕਰਨ ਵਾਲੀਆਂ ਦੇ ਬਹਾਨੇ ਦੇ ਵਿੱਚ ਕਿ ਅਸੀਂ ਘਰ ਦੇ ਵਿੱਚ ਅ, ਸਫਾਈ ਦਾ ਕੰਮ ਕਰਦੀਆਂ, ਪੋਚੇ ਵਗੈਰਾ ਦਾ ਕੰਮ ਕਰਦੀਆਂ। ਸੋ ਉਸ ਸੰਬੰਧ ਦੇ ਵਿੱਚ ਘਰ ਦੇ ਵਿੱਚ ਐਂਟਰ ਹੋ ਕੇ ਜਦੋਂ ਅ, ਉਹਨਾਂ ਨੇ ਚੈੱਕ ਕੀਤਾ ਤਾਂ ਚੈੱਕ ਕਰਨ ਤੇ ਪਾਇਆ ਗਿਆ ਕਿ ਕੁਝ ਗਹਿਣੇ ਤੇ ਕੁਝ ਨਕਦੀ ਲੈ ਕੇ ਜਿਹੜੀ ਹੈਗੀਆਂ ਉਹਨਾਂ ਦੇ ਘਰ ਦੇ ਵਿੱਚ ਚੋਰੀ ਕਰਕੇ ਫਰਾਰ ਹੋ ਗਈਆਂ। ਇਸ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਚਾਲੀ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਤੇ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਅ, ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਹਿਲੂਆਂ ਦੇ ਉੱਪਰ ਜੇ ਜਾਂਚ ਕੀਤੀ ਜਾ ਰਹੀ ਹੈ। ਜਲਦੀ ਹੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਅਮਾਉਂਟ ਦਾ ਸਰ ਲਗਭਗ ਪਤਾ ਲੱਗਿਆ ਕੁਝ ਗੋਲਡ ਗਾਲਡ ਕਿੰਨਾ ਕੁ?
ਅ, ਇਹਦੇ ਵਿੱਚ ਤਕਰੀਬਨ ਵੀਹ ਲੱਖ ਦੇ ਕਰੀਬ ਅਮਾਉਂਟ ਹੈਗੀ ਹੈ, ਕਿਉਂਕਿ ਗੋਲਡ ਵੀ ਹੈ, ਕੁਝ ਨਕਦੀ ਹੈ। ਅ, ਤਕਰੀਬਨ ਡੇਢ ਕੁ ਲੱਖ ਦੇ ਕਰੀਬ ਨਕਦੀ ਹੈਗੀ, ਬਾਕੀ ਸਾਰਾ ਉਹਨਾਂ ਦਾ ਗੋਲਡ ਤੇ ਡਾਇਮੰਡਸ ਦੇ ਜਿਹੜੇ ਹੈਗੇ ਗਹਿਣੇ ਹੈਗੇ ਆ। ਸੋ ਅ, ਸਾਡੀਆਂ ਜਿਹੜੀ ਟੀਮਾਂ ਇਸ ਤੇ ਵਰਕ ਕਰ ਰਹੀਆਂ ਨੇ, ਜਲਦੀ ਹੀ ਅਸੀਂ ਕੋਸ਼ਿਸ਼ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਸਸਪੈਕਟਡ ਸੀਸੀਟੀਵੀ ਸਾਹਮਣੇ ਆਇਆ ਸਰ, ਦੋ ਲੇਡੀਜ਼ ਨਜ਼ਰ ਆ ਰਹੇ ਹੋ।
ਆ ਦੋ ਦੋ ਲੇਡੀਜ਼ ਜਿਹੜੀ ਹੈਗੀ ਹੈ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਦੋ ਜਿਹੜੀ ਲੇਡੀਜ਼ ਪਹਿਲੀ ਇਨਵੈਸਟੀਗੇਟ ਨਜ਼ਰ ਆਈਆਂ ਨੇ। ਇਸ ਤੋਂ ਬਾਅਦ ਵੀ ਜਦੋਂ ਅ, ਕੋਈ ਹੋਰ ਇਹਨਾਂ ਨਾਲ ਇਨਵੋਲਵ ਹੈ ਜਾਂ ਕੋਈ ਹੋਰ ਬੰਦਾ ਵੀ ਉਹਨਾਂ ਨੂੰ ਗਾਈਡ ਕਰ ਰਿਹਾ ਸੀਗਾ, ਉਸ ਦੇ ਬਾਰੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ।
ਕੀ ਨਾਮ ਅਫਸਰ ਸਰ, ਕਿੱਥੇ ਤਰ੍ਹਾਂ ਦਾ ਹੈ?
ਇਹ ਅ, ਡਿਪਟੀ ਸਾਹਿਬ ਸੀਆਈਡੀ ਦੇ ਵਿੱਚ ਤੈਨਾਤ ਨੇ।